ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਮਾਣੇ ਬਾਈ ਲੱਗੇ ਵੀਡੀਓ ਬਣਾਉਣ। ਬਾਈ ਬਹੁਤ ਸੋਹਣੀਆਂ ਝੋਟੀਆਂ ਤਾਜ਼ੀਆਂ ਸੂਈਆਂ ਲੈ ਕੇ ਆਇਆ। ਬਾਈ ਨਾਲ ਕਰਦੇ ਹਾਂ ਗੱਲਬਾਤ, ਵੱਡੀਆਂ ਝੋਟੀਆਂ ਬ੍ਰਾਂਡਰ, ਤੇ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਹਾਂ ਵਧੀਆ, ਠੀਕ ਠਾਕ ਜੀ।
ਹੋਰ ਬਾਬਾ ਠੀਕ ਠਾਕ?
ਬਹੁਤ ਕਿਰਪਾ ਜੀ ਮਹਾਰਾਜ।
ਹੋਰ ਬਾਈ ਜੀ?
ਵਧੀਆ ਵਧੀਆ ਜੀ ਮਹਾਰਾਜ।
ਹੋਰ?
ਹਾਂ ਵਧੀਆ ਵਧੀਆ, ਠੀਕ ਠਾਕ ਵੀਰ ਜੀ।
ਹਾਂਜੀ ਹਾਂਜੀ
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਤੇ ਵੱਧ ਤੋਂ ਵੱਧ ਪਿਆਰ ਦੇਣ ਦੇ ਚੈਨਲ ਨੂੰ।
ਹਾਂਜੀ, ਠੀਕ ਠੀਕ ਜੀ। ਹਾਂਜੀ ਹਾਂਜੀ,
ਤੇ ਮਾਲ ਆਪਣੇ ਕੋਲ ਵਧੀਆ ਤੋਂ ਵਧੀਆ ਆਉਂਦਾ ਜੇ। ਛੋਟਾ ਇੱਕ ਵੀਡੀਓ ਛੋਟਾ ਮਾਲ ਲਾਈਦਾ, ਇੱਕ ਤਰ੍ਹਾਂ ਵੱਡੀਆਂ ਝੋਟੀਆਂ ਲਾਈ।
ਠੀਕ ਠੀਕ ਜੀ।
ਹਾਂਜੀ, ਸੋ ਕੋਈ ਸਾਰੇ ਵੀਰ ਭਰਾ ਨਾਰਾਜ਼ ਨਾ ਹੋਣ ਵੀ ਹਰ ਤਰ੍ਹਾਂ ਦਾ।
ਹਾਂਜੀ, ਠੀਕ ਹੈ। ਤੇ ਢਿੰਗ ਬਾਈ ਕਿੱਥੇ ਗਿਆ ਜੀ?
ਤੇ ਇੱਕ ਵੀਰ ਨਾ ਥੋੜਾ ਕੰਮ ਹੀ ਘਰ, ਦੋ ਚਾਰ ਦਿਨ ਝੋਨਾ ਝਾਨਾ ਡਿਆ ਲੱਗਣ, ਤੇ ਕੰਮ ਬਸ ਦੋਵਾਂ ਕੁ ਦਿਨਾਂ ਤੱਕ ਆ ਚੱਲਿਆ ਫਿਰ।
ਹਾਂ, ਚਲੋ ਠੀਕ ਜੀ, ਚਲੋ ਠੀਕ ਜੀ।
ਹਾਂਜੀ ਹਾਂਜੀ, ਨਾਲ ਜਾਂਦਾ ਮਾਲ ਮੂਲ ਲੈਣ ਤੇ ਫਿਰ ਕਿਸੇ ਵੇਲੇ ਨਹੀਂ ਟਾਈਮ ਲੱਗਦਾ।
ਹਾਂ ਹਾਂ, ਚਲੋ ਕੋਈ ਗੱਲ ਨਹੀਂ, ਆਪਣਾ ਕੰਮ ਜਲਦੀ।
ਹਾਂਜੀ, ਤੇ ਬਹੁਤ ਚੰਗਾ ਆ ਮਾਲ, ਸਾਫ ਸੁਥਰਾ।
ਹਾਂਜੀ, ਤੇ
ਤੇ ਇੱਕ ਜਾਨਵਰ ਲਿਆਂਦਾ ਹੈ ਟੌਪ ਦਾ, ਤੇ ਟੌਪ ਦੀ ਕੁਆਲਿਟੀ ਆ ਬੱਕਰੀ ਵਿਖਾਉਂਦੇ ਤੁਹਾਨੂੰ,
ਠੀਕ ਹੈ ਬਾਈ ਜੀ। ਹਾਂਜੀ, ਠੀਕ, ਆ ਜਾਓ ਜੀ।
ਪਹਿਲਾਂ ਵਿਖਾ ਦਿੰਦੇ ਆ।
ਅੱਗੇ ਬਾਈ ਲੈ ਕੇ ਆਉਂਦੇ ਆ ਤੇ ਅੱਜ ਫਿਰ ਬ੍ਰਾਂਡ ਲੈ ਕੇ ਆਏ ਆ।
ਮੈਂ ਨਾ ਵੀਰ ਤੋਹਫੇ ਲਿਆਂਦੇ ਵੇ, ਇਹ ਪਾਠ ਆ ਮਗਰ
ਤੇ ਮਗਰ ਪੈ ਲੈ ਲਈ। ਠੀਕ ਹੈ ਜੀ, ਮਗਰ ਪੱਠ ਆ ਗਈ ਆ ਤੇ ਪੂਰੀ ਵਧੀਆ।
ਪੂਰੀ ਆ। ਇਹ ਅਸਲ ਆ ਬੀਟਲ ਆ, ਵੇ ਕੰਨ ਵੇਖ, ਡੇਢ ਡੇਢ ਗੇਟ ਦਾ ਹੁਣੇ ਹੀ ਪੂਰਾ ਲੰਮਾ ਕੰਨ ਆ।
ਹਾਂ, ਠੀਕ ਜੀ, ਹੌਲੀ ਹੌਲੀ।
ਇਹ ਵੀਰ ਜੀ ਵੀਹਾਂ ਦਿਨਾਂ ਦੀ ਆ ਤੇ ਦੁੱਧ ਦੋਵੇਂ ਟਾਈਮ ਇਹੋ ਚੁੰਗਦੀ,
ਠੀਕ ਜੀ,
ਇਹੋ ਚੁੰਗਦੀ ਇਹ ਜਿਹੜੀ ਗੱਲ ਆ।
ਉਹਨੇ ਧਾਰ ਵੀ ਨਹੀਂ ਮਾਰ ਕੇ ਵੇਖੀ ਕਦੇ,
ਵੀਹਾਂ ਦਿਨਾਂ ਦੀ
ਇਹੋ ਹੀ ਚੁੰਗਦੀ ਜੇ,
ਇਹੋ ਚੁੰਗਦੀ।
ਸੂਈ ਪਾਠ ਆ, ਇਹੋ ਦੁੱਧ ਪੀਂਦੀ। ਤੇ ਜੇ ਬੱਕਰੀ ਸਾਫ਼ ਕਰੀਏ ਸਾਰੀ ਚੋਈਏ, ਢਾਈ ਕਿਲੋ ਦੁੱਧ ਆ।
ਉਹ ਵੀ ਪੱਠ, ਉਹ ਵੀ ਕਿਹੜੀ ਪੱਠ ਸੀ,
ਢਾਈ ਕਿਲੋ ਦੁੱਧ ਆ ਤੇ ਇਹ ਵੀ ਵੀਹਾਂ ਦਿਨਾਂ ਦੀ ਇਹੋ ਦੁੱਧ ਚੁੰਗਦੀ ਜੀ।
ਤੇ
ਉਹ ਵੀ ਪੱਠ ਕਿਹੜੀ ਆਪਣੀ ਮਾਂ ਨੂੰ ਪੂਰਾ ਚੁੰਗਦੀ ਰਹੀ ਆ ਤੇ ਦਿਨਾਂ ਦੀ ਤਿਆਰ ਹੋ
ਆ ਜੇ।
ਵੈ ਮੂੰਹ
ਗਏ ਤਿਆਰ।
ਠੀਕ ਜੀ, ਦੋਂਦੀ।
ਮੂੰਹ ਦੋਂਦੀ ਜੇ, ਪਿਓਰ ਦੋਂਦੀ। ਇਹ ਇਹ ਵੀਰ ਜੇ ਬਰੀਡ ਤੇ ਕੰਮ ਕਰੀਏ ਨਾ ਤੇ ਪਿਓਰ ਅਸਲ ਆ, ਤੇ ਗੋਣੇ ਚ ਬੜੇ ਆ।
ਹਾਂ, ਠੀਕ ਜੀ। ਹਾਂਜੀ ਹਾਂਜੀ।
ਐਡੀ ਚੰਗੀ ਪਹਿਲੇ ਨੰਬਰ ਤੇ ਜਿਹੜਾ ਬੱਕਰੀ ਘਰ ਰੱਖਦਾ, ਮਾਲ ਚ ਕੋਈ ਭੂਤ ਚੜੇਲ ਨਹੀਂ ਆਉਂਦੀ। ਐਡੀ
ਕਿਉਂ ਬਾਬਾ ਜੀ?
ਇਹ ਜਮਾਂਦਰੂ ਇੱਕ ਸਿੰਗ ਨਿੱਕਾ ਤੇ ਇੱਕ ਵੱਡਾ ਇਹਦਾ।
ਚੰਗੀ ਆ,
ਠੀਕ ਠੀਕ ਜੀ,
ਹਾਂਜੀ,
ਐਡੀ ਚੰਗੀ ਬੱਕਰੀ ਆ।
ਵਧੀਆ, ਕੋਈ ਬਿਮਾਰੀ ਨਾ, ਦੁੱਧ ਸ਼ੁੱਧ, ਬੁਖਾਰ ਬਖੂਰ
ਮੈਂ ਨਾ ਵੀਰ ਛੱਲ ਘੜੇ ਹੋਣ,
ਹੈ ਵੀ ਇੱਕ ਰੰਗ,
ਛੈਲ ਘੜੇ ਹੋਣਾ,
ਬੰਦਾ ਬੁੜਕਦਾ ਆ ਕੇ ਬੱਕਰੀਆਂ ਕੇ ਫਿਰ
ਇੱਕ ਰੰਗ ਕਾਲੀ, ਇੱਕ ਰੰਗ ਕਾਲੀ ਮਾਂ ਵੀ ਇੱਕ ਰੰਗ ਕਾਲੀ ਹੈ ਤੇ ਪੱਠ ਵੀ ਇੱਕ ਰੰਗ ਕਾਲੀ।
ਟਾਈਫਾਇਡ ਬੁਖਾਰ ਹੋਇਆ ਹੋਵੇ। ਇੱਕ ਰੰਗ ਕਾਲੀਆਂ, ਇੱਕ ਰੰਗ ਕਾਲੀ।
ਆਹ ਖੋਲ ਕੇ ਵਿਖਾਉਂਦੇ
ਖੋਲ ਦੋ।
ਵੇਖੀ
ਹੁਣ ਵੇਖੋ ਕੀ ਲੱਗਾ ਵਾ।
ਠੀਕ ਜੇ, ਪੂਰੀ ਬੁੱਕਦੀ ਆ।
ਇਹੋ ਜਿਹੀ ਗੱਲ
ਹਾਂ ਹਾਂ,
ਮੈਂ ਬੱਕਰੀ ਕੁੰਡ ਪੂਛ ਨੂੰ ਕੁੰਡ ਪੈਂਦਾ ਪੂਰਾ ਜਾਨ ਆ ਫੇਰ ਪੈਂਦਾ ਇਹ।
ਠੀਕ ਜੀ, ਪੂਰੀ ਜਾਨ ਵਾਲੀ ਬੱਕਰੀ ਆ ਤੇ।
ਪੀਸ ਲੱਗ ਗਿਆ।
ਠੀਕ ਠੀਕ ਬਾਬਾ ਜੀ,
ਵੇਖੋ ਪੂਛ ਨੂੰ ਵੇਖੋ ਕੁੰਡ ਪੈਣ ਡਿਆ। ਇਹ ਘੁੰਮਣੀ ਘੁੰਮਣੀ ਮਤਲਬ ਘੁੰਮਣੀ ਆ, ਘੁੰਮ ਕੇ ਐ ਹੋਊਗੀ।
ਸਹੀ ਗੱਲ। ਠੀਕ ਜੀ, ਤੇ ਕੀ ਮੁੱਲ ਬਾਈ ਜੀ ਫਿਰ ਇਹਦਾ?
ਹਾਂ, ਐਡੀ ਜ਼ਿਆਦਾ ਚੰਗੀ। ਮੁੱਲ ਵੀਰ ਬਿਲਕੁਲ ਜਾਇਜ਼, ਅਸਲੀ ਪਿਓਰ ਆ।
ਹਾਂਜੀ,
ਕੰਨਾਂ ਤੋਂ ਬੱਕਰੀ ਪਛਾਣੀ ਜਾਂਦੀ ਆ, ਬੋਲੀਆਂ ਪਾਉਣ ਦੀ ਪੂਰੀਆਂ।
ਹਾਂ, ਸਹੀ ਗੱਲ, ਬਹੁਤ ਪੂਰੀਆਂ ਪਾਉਂਦੀ ਤੇ।
ਤੇ ਜਾਇਜ਼ ਬਿਲਕੁਲ ਦਵਾਂਗੇ ਭਾਅ ਨਾ, ਨੋਰਮਲ ਰੇਟ ਕਰਾਂਗੇ।
ਹਾਂਜੀ
ਕੱਲੀ ਬੱਕਰੀ ਆ ਉਤਰਾ ਪੰਜੀ ਹਜ਼ਾਰ ਦੀ, ਪਰ ਦੋਵੇਂ ਦੇ ਦਾਂਗੇ ਪੱਚੀ ਹਜ਼ਾਰ ਦੇ ਦੋਵੇਂ ਦੇ ਬਿਲਕੁਲ ਜਾਇਜ਼ ਜਾਇਜ਼ ਵੀਰ, ਮਾਵਾਂ ਧੀਆਂ ਦੋਵੇਂ ਇੱਕੋ ਜਿਹੀਆਂ ਜਵਾਨ, ਬਿਲਕੁਲ ਵੀਰ ਜਾਇਜ਼ ਦਵਾਂਗੇ ਭਾਅ।
ਹਾਂਜੀ, ਪੱਚੀ ਹਜ਼ਾਰ ਦੇ ਦੋਵੇਂ ਜਾਇਜ਼। ਠੀਕ, ਪੰਜੀ ਹਜ਼ਾਰ ਦੇ ਦੋਵੇਂ ਮਾਵਾਂ ਧੀਆਂ ਹੀ। ਠੀਕ ਜੀ, ਤੇ ਕੱਲਾ ਕੱਲੇ ਦਾ ਮੁੱਲ ਫਿਰ?
ਕੱਲੀ ਵੀਰ ਪੰਜ ਹਜ਼ਾਰ ਦੀ ਵੱਖ ਦੇ ਦਾਂਗੇ, ਵੀਹ ਹਜ਼ਾਰ ਦੀ ਬੱਕਰੀ ਦੇ ਦਾਂਗੇ।
ਹਾਂ, ਬੱਕਰੀ ਦੇ ਦਾਂਗੇ। ਚਲੋ ਠੀਕ, ਬਹੁਤ ਵਧੀਆ ਬਾਈ ਨੇ ਮੁੱਲ ਕੀਤਾ ਤੇ ਮਾਨ ਯਾਰ।
ਨਹੀਂ, ਹਜ਼ਾਰ ਰੁਪਈਆ ਛੋੜ ਕਰ ਦਾਂਗੇ। ਆਹੋ,
ਹਜ਼ਾਰ
ਚਲੋ ਬਾਬਾ ਚੌਵੀ ਹਜ਼ਾਰ ਦਾ ਛੋੜ ਨਹੀਂ ਕਰਨਾ।
ਕੋਈ ਗੱਲ ਇਹ ਨਾ ਕਿ ਵੀ ਬੱਕਰੀਆਂ ਛੋੜ ਨਹੀਂ ਕਰਦੇ ਪਈ।
ਚਲੋ ਫਿਰ ਚੌਵੀ ਹਜ਼ਾਰ ਦਾ ਮਾਲ ਦੋਵੇਂ ਦੇਵਾਂਗੇ। ਬਹੁਤ ਵਧੀਆ ਬਾਈ ਕੋਲ ਦੋਵੇਂ ਚੀਜ਼ਾਂ ਆ ਤੇ ਜਾਨਵਰ ਬਹੁਤ ਸੋਹਣੇ ਆ।
ਬਹੁਤ ਜ਼ਿਆਦਾ ਚੰਗੇ।
ਠੀਕ ਹੈ ਬਾਈ, ਚਲੋ ਪਸ਼ੂ ਖਾਈਏ ਵੱਡੇ। ਅੱਜ ਬਾਈ ਲੈ ਕੇ ਆਇਆ, ਬਾਈ ਲੈ ਕੇ ਆਇਆ ਕਰੋ।
ਇਹ ਬੱਕਰੀ
ਠੀਕ ਜੀ।
ਇਹ ਵੀ ਕਹਿੰਦੇ ਮੰਗ ਕੀਤੀ ਹੈ ਤੇ ਤਾਂ ਲਿਆਂਦੀ ਆ।
ਆ ਵੀ ਵਾਰ ਦੋ ਲਿਆਉਂਦੇ।
ਮੰਗ ਆਈ ਸੀ, ਫਰਮਾਇਸ਼ ਆਈ ਤਿੰਨ ਚਾਰ ਭਰਾਵਾਂ ਦੀ।
ਉਹ ਅਸਲ 'ਚ ਅੱਜ ਭਾਈ ਪਤਾ ਗੱਲ ਹੈ, ਮਈਆਂ ਵੱਡੀਆਂ ਲਿਆਂਦੀਆਂ ਤੇ ਤਾਂ ਬੱਕਰੀ ਲਿਆਂਦੀ ਆ ਵੀ ਨਜ਼ਰ ਨੁਜ਼ਰ ਨਹੀਂ ਲੱਗਦੀ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਠੀਕ ਹੈ, ਠੀਕ ਆ, ਜਹਾਜ਼।
ਆਹ ਗਾੜੀ ਵੀ ਆ ਗਈ ਮਹੀਂ ਹੱਥ ਯਾ ਇਹ ਧੱਕੜ ਮਹੀਂ ਆ ਇਹ ਵੀਰ, ਮਹੀਂ ਆ ਉਧਰ ਦੀ ਮਾਲਵੇ ਦੀ, ਤੇ ਉਹਨਾਂ ਕੋਲ ਝੋਟਾ ਸੀ ਬੜਾ ਵੱਡਾ ਤੇ ਮੈਂ ਨੇ ਸਿੰਗ ਤੋੜ ਲਿਆ ਝੋਟੇ ਨਾਲ ਅੜਾ ਕੇ, ਤੇ ਫਿਰ ਉਹਨੂੰ ਦੂਜਾ ਸਿੰਗ ਵੀ ਵਢਾਉਣਾ ਪਿਆ, ਦੂਜਾ ਸਿੰਗ ਵੀ ਵਢਾਉਣਾ ਪਿਆ, ਪਰ ਪਿਓਰ ਹਰਿਆਣੇ ਦੀ ਮਹੀਂ ਆ।
ਠੀਕ ਹੈ, ਠੀਕ ਜੀ, ਠੀਕ ਜੀ, ਠੀਕ ਠੀਕ ਜੀ। ਤੇ ਕੁੰਡੀ ਸੀ ਉਹਨਾਂ ਫਿਰ ਸਿੰਗ ਦੋਵੇਂ ਬਣਾਤੇ।
ਇੱਥੋਂ ਖੈਰਿਆਂ ਤੋਂ ਮੈਂ ਲਈ ਆ ਅਠਾਰਾਂ ਉੱਨੀ ਅਠਾਰਾਂ ਉੱਨੀ ਕਿਲੋ ਦੁੱਧ ਮਹੀਂ ਕੱਢਦੀ, ਤੀਜਾ ਸੂਆ ਐਰਕਾਂ ਸੂਈ ਆ।
ਠੀਕ ਜੀ, ਠੀਕ ਜੀ ਬਾਈ ਜੀ।
ਮੈਂ ਕਹਿੰਦਾ ਲੇਵਾ ਵੇਖ ਕੇ ਦੱਸ ਦੇਣਾ, ਕੱਲ ਰਾਤ ਦੀ ਮਹੀਂ ਸੂਈ ਆ।
ਹਾਂਜੀ,
ਕਹਿ ਦਿੰਦੇ ਨਾ ਅਸੀਂ ਬਾਰਾਂ ਤੇਰਾਂ ਕਿਲੋ ਮਹੀਂ ਕੋ ਬੌਲਾ, ਕਹਿਣ ਵਾਲਾ ਨਹੀਂ ਕੋਈ ਹੈਗਾ ਜੇ, ਏਡੀ ਧੱਕੜ ਮਹੀਂ
ਹਾਂ, ਠੀਕ ਹੈ ਜੀ। ਨਹੀਂ, ਵੱਡੀ ਮੈਂ ਬਾਈਆਂ ਜੀ। ਤੋਰੋ ਬਾਈ ਜੀ, ਤੋਰੋ।
ਆ, ਬਾਡੀ ਵੇਖ ਐ ਨੂੰ ਲੱਗੀ ਮੈਂ
ਤੇ ਵੇਖੋ ਥੱਲੇ ਲੇਵੇ ਵਾਲੇ ਟਾਪੇ ਲਾਏ ਆ ਪੂਰੇ, ਕੋਈ ਵੱਡੀ ਬ੍ਰਾਂਡ ਮੱਝ।
ਇਹ ਕੋਈ ਵੀ ਤੁਹਾਨੂੰ ਉਹ ਮਹੀਂ ਐ ਕਰਦੀ ਨਾ, ਨਿਸ਼ਾਨੀਆਂ ਹੁੰਦੀਆਂ ਵੇਖੋ ਮਹੀਂ ਦਾ।
ਹਾਂਜੀ ਹਾਂਜੀ,
ਹਾਂ, ਧੌਣ ਸਿੱਧੀ ਕਰਕੇ ਜਾਂਦੀ ਆ।
ਠੀਕ ਜੀ।
ਪੂਰੀ ਵੱਡੀ ਮੈਂ ਆ, ਆ ਜਿੱਡੀ ਉਦੋਂ ਝੋਟੀ ਵੇਚੀ ਉਹਦੇ ਬਰਾਬਰ ਦੀ ਮੈਂ ਆ, ਜਿਹੜੀ ਗੱਲ ਹੈ ਬਿਲਕੁਲ।
ਵੱਡੀ ਵੇਖੋ ਗੱਲਬਾਤ ਪੂਰੀ ਤਗੜੀ ਆ।
ਥਣ ਚੱਡੇ ਦੀ ਕੁਆਲਿਟੀ
ਲੈ ਲੈ ਮਸ ਤੋਰੋ।
ਇੱਕ ਹੱਡੀ ਵਾਲੀ ਉਤੋਂ ਸਿੰਗਲ ਹੱਡੀ ਦੇ ਵੇਖ ਮਹੀਂ ਦਾ ਕੱਦ ਕਿੱਥੇ ਆ,
ਸਹੀ ਗੱਲ, ਖਿਲਾਰੋ ਬਾਈ ਜੀ, ਖਿਲਾਰੋ। ਵੇਖੋ ਪੂਰਾ ਕੱਦ ਕਾਠ
ਹਾਂ, ਹਾਂ, ਵੇਖੋ ਕਿੰਨਾ ਬਿਲਲ ਲੱਗਾ ਵਾ।
ਤਗੜੀ।
ਐਡਾ ਹਾਰੀ ਸਾਰੀ ਮੈਂ ਦਾ ਵੀਰ ਕੱਦ ਨਹੀਂ ਹੁੰਦਾ, ਕਿੱਥੇ ਕੱਦ ਲੱਗਾ ਤੇ ਲੰਬਾਈ ਵੇਖ ਮੈਂ ਦੀ ਕਿੱਥੇ।
ਸਹੀ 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 ਗੱਲ, ਸਹੀ ਗੱਲ ਬਾਈ, ਸਹੀ ਗੱਲ। ਵੇਖੋ,
ਅਠਾਰਾਂ ਕਿਲੋ ਦੁੱਧ ਵੀਰ ਇਹਦਾ ਆਪਣੇ ਕੋਲ ਛੋਟ ਪਿਆ, ਉਹਨਾਂ ਦੇ ਨਾਲ ਬਣਾਇਆ, ਉਹ ਵੀ ਪਾ ਦਾਂਗੇ।
ਠੀਕ ਠੀਕ ਜੀ।
ਅਠਾਰਾਂ ਕਿਲੋ ਕਹਿੰਦਾ ਮੇਰੀ ਮਹੀਂ ਲਲਕਾਰ ਕੇ ਜਿਹਨੂੰ ਦੇ ਦਿਓ, ਮਹੀਂ ਦੁੱਧ ਕੱਢਦੀ।
ਤੋਰੋ ਬਾਈ, ਤੋਰੋ, ਛਟਾਉਣ ਦਿਆ। ਠੀਕ ਜੀ। ਦੇਖੋ ਵੱਡੀ ਮੈਂ ਬਾਈਆਂ ਕੋਲ ਆ ਗਈ ਅੱਜ, ਬ੍ਰਾਂਡ ਵੱਡਾ ਪੀਸ ਤੇ ਇੱਕ ਰੰਗ ਕਾਲੀ ਜੈਡ ਬਲੈਕ।
ਇੱਕ ਰੰਗ ਕਾਲੀ ਵੀਰ, ਇਹ ਕਿਸੇ ਨੇ ਜਿਹੜਾ ਵੀਰ ਪਰਖੀ ਬੰਦਾ ਨਾ, ਉਹ ਮੈਂ ਦਾ ਥਣ ਤੇ ਚੱਡਾ, ਥਣ ਚੱਡਾ ਆਹ ਚੀਜ਼ ਵੇਖ ਕੇ ਦੱਸ ਦੂਗਾ ਮੈਂ ਨੇ ਕਿੰਨਾ ਦੁੱਧ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ, ਸਹੀ ਗੱਲ ਬਾਈ, ਸਹੀ ਗੱਲ, ਸਹੀ ਗੱਲ। ਤੇ ਕੀ ਮਗਰ ਬੱਚਾ?
ਮਗਰ ਕਟਾ ਏ, ਮਗਰ ਕਟਾ, ਪਰ ਵੱਡੀ ਮਹੀਂ।
ਮਗਰ ਕਟਾ ਆ ਗਿਆ। ਵੱਡੀ ਬ੍ਰਾਂਡ ਆਹ ਦੇ ਕਟਾ ਨਾੜੂ ਨਾਲ ਤਾਜੀ ਸੂਈ ਹੈ। ਤੇ ਥਣ ਦੀ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣਾ ਥਣ ਲੱਗਾ।
ਥਣ ਵੀਰ ਉਧਰੋਂ ਉਧਰੋਂ ਬਰਾਬਰ ਪੂਰਾ ਗਿੱਠ ਗਿੱਠ ਦਾ ਥਣ ਲੱਗਾ, ਪੂਰੀ ਵੱਡੀ ਦੁੱਧ ਵਾਲੀ ਮਹੀਂ ਆ।
ਤੇ ਵੱਡੀ ਮੈਂ ਤੇ ਕੱਦ ਕੁੱਦ ਪੂਰਾ ਤਗੜਾ।
ਤੇ ਮਹੀਂ ਵੀਰ ਜੀ ਪੈਸੇ ਲੱਗਣ ਦੇ ਆ ਮੈਂ ਤੇ, ਤੇ ਜਿਹੜੇ ਕਿਸੇ ਵੀਰ ਭਰਾ ਨੇ ਮੈਂ ਲੈਣੀ ਉਹ ਪੂਰੇ ਰੁਪਈਏ ਲਾ ਕੇ ਲਈ, ਮੈਂ ਫੋਨ ਤੇ ਕਰ ਲਾਂਗਾ ਕਰ ਲਾਂਗੇ।
ਠੀਕ ਹੈ ਭਾਈ। ਹਾਂਜੀ, ਹਾਂ, ਫੋਨ ਤੇ ਕਰ ਲਾਂਗੇ। ਚਲੋ ਠੀਕ ਹੈ ਬਾਈ ਜੀ। ਬਾਈ ਦਾ ਸੌਦਾ ਹੋਣ ਦਿਆ, ਵੱਡੀ ਮੱਝ ਪੂਰੀ ਤਗੜੀ ਬ੍ਰਾਂਡ
ਚੰਗੀ ਯਵਰ ਮਹੀਂ ਆ, ਅਸਲੀ ਦੁੱਧ ਵਾਲੀ। ਜੇ ਕੋਈ ਸਾਈ ਪਾ ਦੂਗਾ ਪੰਜ ਦਸ ਹਜ਼ਾਰ ਰੁਪਈਆ ਤੇ ਦੁੱਧ ਅਠਾਰਾਂ ਕਿਲੋ ਚੜਾ ਕੇ ਵੀ ਮਹੀਂ ਦੇ ਦਾਂਗੇ, ਇੰਨਾ ਮਹੀਂ ਤੇ ਮਾਣ ਆ,
ਨਾ ਪੂਰੀ ਤਗੜੀ ਆ। ਠੀਕ ਹੈ, ਠੀਕ ਠੀਕ ਹੈ ਭਾਈ, ਠੀਕ।
ਐਡੀ ਮੈਂ ਯਵਰ ਆ।
ਚਲੋ ਜੀ ਬਾਈ ਜੀ, ਆ ਮਗਰ ਕਿਆ ਕਰ ਜਵਾਕ ਫਿਰ ਬਿੱਲੀਆਂ ਖਾਂਦਾ
ਇਹ ਵੀਰ ਆ ਗਿਆ ਕਟਾ, ਪਰਸੋਂ ਦੀ ਝੋਟੀ ਸੂਈ ਆ, ਝੋਟੀ ਇਹ ਵੀ ਪੂਰਾ ਨਿਸ਼ਾਨਾ ਹੈ,
ਕਟਾ। ਠੀਕ ਹੈ ਬਾਈ ਜੀ। ਨਿਸ਼ਾਨਾ ਬੁੱਧੀ ਬਾਤੀ ਬੜੀ ਕੈਮ ਕੈਂਟ
ਕੁਆਲਿਟੀ ਵਾਲੀ ਝੋਟੀ ਆ।
ਦੂਜਾ ਦੂਜਾ ਸੂਆ ਜੀ।
ਲੱਗੀ ਝੋਟੀ ਨੂੰ, ਸਿੰਗੀ ਸੰਗੀ ਪੂਰੀ ਵਧੀਆ ਲੱਗੀ,
ਦੂਜਾ ਸੂਆ
ਹਾਂ ਹਾਂ।
ਤੇ ਥਣ ਵੇਖ ਲਓ ਮਗਰ ਕੀ ਕੁਆਲਿਟੀ ਵਾਲਾ ਲੱਗਾ ਤੇ ਜਗਾੜ ਵੇਖ ਝੋਟੀ ਨੂੰ ਲੱਗਾ।
ਪੂਰਾ ਤਗੜਾ।
ਵੱਡੀ ਝੋਟੀ ਆ, ਮਹੀਂ ਦੇ ਬਰਾਬਰ ਹੀ ਆ ਉਹ।
ਵੱਡੀ ਝੋਟੀ ਬ੍ਰਾਂਡ।
ਉਹ ਘਰ ਵਾਲਿਆਂ ਦੇ ਵੀ ਪਹਿਲੇ ਛੁਪੇ ਬਾਰਾਂ ਤੇਰਾਂ ਕਿਲੋ ਦੁੱਧ ਨਾਪਿਆ ਇਹਨੇ।
ਠੀਕ ਹੈ ਬਾਈ ਜੀ।
ਹਾਂਜੀ, ਐਰਕਾ ਝੋਟੀ ਤੇ ਪੂਰੀ ਆਸ ਹੈ, ਝੋਟੀ ਚੌਦਾਂ ਕਿਲੋ ਤੋਂ ਤਾਂ ਜਾਊਗੀ, ਚੌਦਾਂ ਕਿਲੋ ਦੁੱਧ ਕੱਢੂਗੀ। ਠੰਡੀ ਧੀਰੀ ਝੋਟੀ, ਬਜਾ ਸੁਬਾ ਸਿੰਗੀ ਵੇਖੋ ਪੀਲ
ਠੀਕ ਹੈ।
ਸਿੰਘ ਵੇਲ ਵਿੱਚ ਹੀ ਲੱਗਾ।
ਸਿੰਗੀ ਸੁੰਗੀ ਪੂਰੀ ਵਧੀਆ ਲੱਗੀ ਆ।
ਸਿੰਘ, ਬਾਡੀ ਵੇਖੋ, ਥਣ ਵੇਖੋ ਕਿੱਡਾ ਕੁਆਲਿਟੀ ਵਾਲਾ,
ਇਹ ਵੀ ਜੈਡ ਬਲੈਕ ਆ।
ਬਿਲਕੁਲ ਜੈਟ ਬਲੈਕ ਆ ਝੋਟੀ, ਥਣ ਚੰਗੇ ਦੀ ਝੋਟੀ।
ਠੀਕ ਜੀ। ਛਿੱਟਾਂ ਆ ਗਈਆਂ।
ਹਾਂਜੀ ਹਾਂਜੀ, ਬਾਰਿਸ਼ ਆ ਗਈ ਆ, ਬਾਰਿਸ਼ ਵਾਲਾ ਮਾਲ ਬਾਹਰ ਬੱਧਾ ਆਂਦੇ, ਬੱਕਰੀ ਅੰਦਰ ਚਾਹੀਦੀ ਆ।
ਦੇਖੋ ਚੱਡੇ ਦਾ ਲੇਵਾ ਕਰੋ ਚੈੱਕ ਕੁਆਲਿਟੀ।
ਪੂਰੀ ਅਸਲ ਵੀਰ ਬਰੀਡ ਆ ਪੂਰੀ ਝੋਟੀ ਦੇ।
ਥਾਣਾ ਸਾਈਡ ਦਾ ਬਾਈ।
ਤੇ ਪਸਮ ਦੀ ਵੀਰੇ ਨੂੰ ਬੱਚਾ ਲਾਉਂਦੇ ਇੱਕ ਮਿੰਟ ਤੋਂ ਪਹਿਲਾਂ ਪਸਮ ਦੀ ਆ।
ਠੀਕ ਜੀ। ਲਾਉਣਾ ਬੱਚਾ?
ਵੇਖ ਪਸਮਾ ਕਿੰਨੀ ਛੇਤੀ ਕੱਢਦੀ
ਲੈ ਆਓ, ਧਾਰਾਂ ਮਾਰਨੀਆਂ ਕੋਈ ਜੀ, ਲੈ ਆਓ ਭਾਂਡਾ।
ਆ, ਛੇਤੀ ਪਸਮਦੀ ਤਾਂ ਪੀਤੀ ਨਾ ਮੋਮਬੱਤੀ ਜਗਾਈ ਨਹੀਂ ਇੱਕ ਮਿੰਟ ਤੋਂ ਪਹਿਲਾਂ।
ਹਾਂ, ਠੀਕ ਜੀ।
ਅਸਲ ਆ ਕੇ ਚੀਜ਼ ਕੁਆਲਿਟੀ ਵਾਲੀ ਹੈ।
ਠੀਕ ਹੈ, ਵੱਡੀ ਝੋਟੀ ਬਾਈ ਕੋਲ।
ਜੇ ਕਿਸੇ ਨੇ ਰੁਪਈਏ ਲਾਉਣੇ ਤੇ ਵੀਹ ਜਾਨਵਰ ਆ ਕਿਸੇ ਦੇ ਘਰ ਜਾਣ ਵਾਲਾ।
ਸਹੀ ਗੱਲ, ਸਹੀ ਗੱਲ ਬਾਈ, ਬਿਲਕੁਲ ਸਹੀ ਗੱਲ। ਤੇ ਕਿੱਧਰੋਂ ਆਉਂਦਾ ਬਾਈ ਮਾਲ ਕੱਢ ਕੇ ਐਰਕਾਂ ਫਿਰ?
ਇਹ ਮਾਲ ਵੀ ਝੋਟੀਆਂ ਬਹੁਤ ਜ਼ਿਆਦਾ ਚੰਗੀਆਂ ਸੀ ਆ। ਮੈਂ ਦੀ ਝੋਟੀ ਇੱਕੋ ਘਰੋਂ ਲਿਆ ਸੀ ਜੋੜਾ।
ਠੀਕ ਜੀ, ਮਾਲ ਇਕੱਠਾ ਲਿਆ।
ਹਾਂਜੀ, ਇਕੱਠਾ ਲਿਆ ਇੱਕੋ ਘਰੋਂ।
ਠੀਕ
ਪੰਕੀ ਹੈ।
ਠੀਕ। ਲੈਂਦੀ ਨੀ ਬਾਲਟੀ? ਲੈ ਲੈ। ਵੇਖੋ ਕੁਆਲਿਟੀ ਕਰੋ ਚੈੱਕ। ਮਾਰੋ ਧਾਰਾਂ ਬਾਈ। ਵੇਖੋ ਬਈ,
ਐ ਚਵਾਈ ਚੁਈ ਦੀ ਬਹੁਤ ਘੈਂਟ ਆ ਵੀਰ ਝੋਟੀ,
ਧਾਰ ਧੂਰ ਪੂਰੀ ਫੁੱਲੀ।
ਐ ਰੂੰ ਵਰਗੀ ਪੋਲੀ।
ਠੀਕ ਹੈ ਜੀ।
ਪੰਦਰਾਂ ਸੋਲਾਂ ਕਿਲੋ ਵਾਲੀ ਵੀ ਝੋਟੀ ਆ।
ਠੀਕ ਜੀ।
ਹਾਂਜੀ,
ਚਲੋ ਠੀਕ ਹੈ ਬਾਈ। ਤੇ ਕੀ ਮਾਣਾ ਜੀ ਮੁੱਲ ਫਿਰ ਇਹਦਾ?
ਬਹੁਤ ਜ਼ਿਆਦਾ ਮੁੱਲ ਵੀ ਜਾਇਜ਼ ਜਿਹਾ ਕਰਾਂਗੇ ਬਿਲਕੁਲ, ਦੇਣ ਲੈਣ ਹੋਊਗਾ।
ਹਾਂਜੀ। ਹਾਂ,
ਝੋਟੀ ਵੀਰ ਇਹੋ ਜਿਹੀ ਜਿਹੜੇ ਹਿਸਾਬ ਨਾਲ ਝੋਟੀ ਆ ਨਾ, ਮੰਡੀ ਦੇ ਵਿੱਚੋਂ ਵੀ ਨਹੀਂ ਖੁੱਲਦੀ ਜਿੰਨੇ ਦੀ ਝੋਟੀ ਦੇ ਦਾਂਗੇ।
ਸਹੀ ਗੱਲ ਜੀ।
ਬਿਲਕੁਲ ਦੇਣ ਲੈਣ ਮੁੱਲ ਕਰਾਂਗੇ ਜਾਇਜ਼ ਆ।
ਹਾਂਜੀ।
ਉੱਥੇ ਜੁਗਾੜ ਜਿਹੜਾ ਇਹਨੂੰ ਲੱਗਾ ਨਾ, ਮਹਾਰਾਜ ਸੁੱਖ ਰੱਖੇ ਕਰਮਾਂ ਵਾਲੀ ਨੂੰ, ਕਿਸੇ ਕਿਸੇ ਨੂੰ ਲੱਗਦਾ ਆ।
ਜੁਗਾੜ ਪੂਰਾ ਤਗੜਾ ਵਧੀਆ ਲੱਗਾ। ਸਹੀ ਗੱਲ, ਸਹੀ ਗੱਲ ਜੀ।
ਜਿਹੜਾ ਥਣ ਚੱਡਾ ਇਹਨੂੰ ਲੱਗਾ। ਝੋਟੀ ਦੇ ਪੂਰੀ ਆਸ ਹੈ ਵੀਰ ਪੰਦਰਾਂ ਸੋਲਾਂ ਕਿਲੋ ਦੁੱਧ ਨਾਪੂਗੀ।
ਸਹੀ ਗੱਲ ਬਾਈ ਜੀ। ਹਾਂਜੀ।
ਤੇ ਜਿਹੜਾ ਮੁੱਲ ਦੇਣ ਲੈਣ ਮੁੱਲ ਹੋਊਗਾ ਨਾ, ਮੁੱਲ ਕਰੀਏ ਝੋਟੀ ਦਾ ਹਵਾ ਜੋ ਮਰਜ਼ੀ, ਹਾਂ ਨਾ ਦੇਣ ਵਾਲੇ ਇੱਕ ਵੀਹ ਦੀ ਝੋਟੀ ਦੇਣੀ, ਇੱਕ ਵੀਹ ਦੀ ਝੋਟੀ ਦੇਣੀ ਜੇ।
ਹਾਂਜੀ। ਹਾਂਜੀ। ਇੱਕ ਵੀਹ ਦੀ। ਚਲੋ ਠੀਕ। ਤੇ ਕੀ ਥੋੜਾ ਹਜ਼ਾਰ ਛੋੜ, ਇੱਕ ਵੀਹ ਦੀ ਬਾਈ ਕਹਿੰਦਾ ਝੋਟੀ ਦਾਂਗਾ, ਵੱਡੀ ਝੋਟੀ ਬ੍ਰਾਂਡ ਤੇ ਤਾਜੀ ਸੂਈ ਆ।
ਚਲੋ ਹਜ਼ਾਰ ਇੱਕ ਸੌ।
ਤੇ ਇਹਦਾ ਬੱਚਾ ਇੱਧਰ ਆ, ਆ ਜੇ ਨਾੜੂ ਦੇ ਬੱਚਾ, ਨਾੜੂ ਨਾਲ ਹੀ ਆਵੇ।
ਇਹ ਵੀ ਨੱਕ ਤੇ ਬੱਚਾ ਜੀ।
ਤੇ ਇੱਕ ਵੀਹ ਦੀ ਕਹਿੰਦਾ ਬਾਈ ਤੇ ਇੱਕ ਹਜ਼ਾਰ ਰੁਪਇਆ ਛੋੜ, ਪੂਰੀ ਤਗੜੀ ਬ੍ਰਾਂਡ ਝੋਟੀ ਤੇ ਦੂਜਾ ਸੂਆ।
ਪਰ ਝੋਟੀ ਅਸਲ ਕੁਆਲਿਟੀ ਵਾਲੀ ਝੋਟੀ ਆ ਚੰਗੀ ਸਾਰੇ ਲਈ।
ਠੀਕ ਹੈ ਬਾਈ ਜੀ। ਚਲੋ ਚਲੋ ਬਾਈ ਜੀ, ਦਿਖਾਓ ਮੱਝ।
ਇਹ ਵੀਰ ਝੋਟੀ ਇਹ ਵੀ ਸੂਈ ਆ, ਦੂਜਾ ਸੂਆ ਝੋਟੀ ਸੂਈ ਆ, ਬਾਰਾਂ ਕਿਲੋ ਵਧੀਆ ਦੁੱਧ ਹੋਊਗਾ।
ਹਾਂਜੀ। ਠੀਕ ਜੀ। ਮੈਂ ਜਵਾਕ ਕੱਟੀ ਆ ਗਈ, ਲੋਹੀ ਕੱਟੀ ਆ ਗਈ ਆ।
ਮਗਰ ਕੱਟੀ ਜੇ ਲੋਹੀ, ਲੋਹੀ ਕੱਟੀ ਆ, ਦਸਾਂ ਦਿਨਾਂ ਦਾ ਸੂਆ, ਬਾਰਾਂ ਕਿਲੋ ਦੁੱਧ ਹੋਊ।
ਠੀਕ ਜੀ। ਬਾਰਾਂ ਕਿਲੋ ਦੁੱਧ ਹੋਊ।
ਇਹ ਤਨਾ ਵਾਲੀ ਮਹੀਂ ਜੀ।
ਤਿਲਾਂ ਵਾਲੀ ਮੱਝ ਆ ਗਈ।
ਮਹੀਂ ਦੀ ਬਾਡੀ ਤੇ ਮਹੀਂ ਦਾ ਧੁੰਨ ਵੇਖ ਵੀਰ ਝੋਟੀ ਦਾ ਥੱਲੇ,
ਠੀਕ।
ਲਬੋਟ
ਸਭ ਕੁਛ ਸਭ ਕੁਛ ਚੈੱਕ ਕਰਾਉਣੇ, ਤੁਰੋ ਇੱਕ ਵਾਰ।
ਇੱਥੇ ਕਿਹੜਾ ਮੀਂਹ ਪੈਣ ਕਿਤੇ।
ਮਹੀਂ ਦੀ ਬਾਡੀ ਬੂਡੀ ਵੇਖ ਵੀਰ ਕਿੱਡੀ ਟੌਪ ਦੀ ਲੱਗੀ ਆ। ਧੁੰਨ ਵੇਖ ਮੈਂ ਦਾ ਕਿੱਥੇ ਕਿੱਥੇ ਲੱਗਾ ਜਾ ਕੇ। ਮੋੜੋ ਮੋੜੋ ਐਨ ਮੋੜੋ,
ਠੀਕ ਹੈ ਬਾਈ। ਚਲੋ ਲੈ
ਖੜਾ ਲਾ ਖੜਾ ਲਾ, ਘੁਮਾ ਲਾ ਇੱਕ ਘੁਮਾ ਲਾ ਇਹਨੂੰ।
ਜਾਂ ਦੇ ਪਰਾਂ।
ਲੈ ਆਓ, ਲੈ ਆਓ ਬਾਈ, ਲੈ ਆਓ, ਕੋਈ ਗੱਲ ਨਹੀਂ।
ਬਹੁਤ ਜ਼ਿਆਦਾ ਚੰਗੀ ਝੋਟੀ
ਅਜੇ ਮੀਂਹ ਜੀ ਬਣੂ ਕੰਮ,
ਅੱਜ ਮੈਂ ਨਾ ਨੀਂਹ ਨਹੀਂ ਵੀਡੀਓ ਚੱਲੀ।
ਚੱਕਰ ਕੋਈ ਨਹੀਂ।
ਹਾਂਜੀ ਹਾਂਜੀ,
ਫੋਨ ਵਾਟਰਪ੍ਰੂਫ ਆ।
ਜ਼ਿਆਦਾ ਚੰਗੀ ਆ ਵੀਰ, ਕੁਆਲਿਟੀ ਵਾਲੀ ਝੋਟੀ।
ਬਾਕੀ ਲੋਕੀ ਵੀਰ ਜੀ ਕਹਿ ਦਿੰਦੇ ਆ ਵੀ ਤਿਲ ਨਹੀਂ ਹੈਗੇ ਹੋਣੇ ਤੇ ਤੇਰਾ ਤੇ ਫੇਰ ਹੀ ਅਸੀਂ ਕਹਿਣ ਦੇ ਮੇਰੇ ਤਿਲ ਹੈਗੇ।
ਲੈ ਹਾਂਜੀ, ਸਹੀ ਸਹੀ ਗੱਲ,
ਹਾਂ,
ਕਈ ਬੰਦੇ ਕਹਿਣਦੇ ਯਾਰ ਤੁਸੀਂ ਉਦਾਂ ਕਹਿ ਦਿੰਦੇ, ਉਦਾਂ ਹੀ ਕਈ ਕਈ ਮਾਰਦੇ।
ਸਹੀ ਗੱਲ ਹੈ।
ਇਹ ਡੰਗਰ ਆ ਅਰਵੀ ਮਸਲਾ ਨਹੀਂ
ਠੀਕ ਹੈ ਬਾਈ ਜੀ। ਵਧੀਆ ਝੋਟੀ, ਲੇਵਾ ਕੁਆਲਿਟੀ ਤੇ ਪੂਛ ਫੜੋ ਬਾਈ ਜੀ, ਪੂਛ ਫੜੋ, ਪੂਛ ਪੂਛ।
ਵੀਰ। ਪਤਾ ਗੱਲ ਕੀ ਆ, ਕੁਆਲਿਟੀ ਕੁਆਲਿਟੀ ਦਾ ਮੁੱਲ ਪੈਂਦਾ।
ਤੇ ਇੱਕ ਕੁਆਲਿਟੀ ਵੇਖ ਲਓ ਤੇ ਅੱਖਾਂ ਵਾਲਾ ਚੱਡਾ ਜੀ।
ਅੱਖਾਂ ਵਾਲਾ ਚੱਡਾ ਧੁੰਨ ਵੇਖ ਝੋਟੀ ਦਾ ਕਿੱਥੇ ਜਾ ਕੇ ਲੱਗਾ।
ਮਾੜਾ ਸਾਈਡ ਦਿਓ, ਥੋੜੀ ਘਾਬਰਦੀ ਮੋਬਾਈਲ ਤੋਂ।
ਬਹੁਤ ਜ਼ਿਆਦਾ ਥੋੜੀ ਘਾਬਰਦੀ ਫੋਨ ਤੋਂ, ਪਰ ਜ਼ਿਆਦਾ ਚੰਗੀ ਝੋਟੀ ਆ।
ਧੁੰਨ ਵਾਲਾ ਚੱਡਾ,
ਪਿੱਛੇ ਪੁਰਾਣੇ ਬੁੱਢੇ ਆਂਦੇ ਹੁੰਦੇ ਵੀ ਲਬੋਚਰ ਮਹੀਂ ਐ, ਇਹਨੂੰ ਲਬੋਚਰ ਕਹਿੰਦੇ ਹੁੰਦੇ।
ਲਪੋਚਰ ਨਸਲ।
ਹਾਂ, ਨਸਲ।
ਠੀਕ ਹੈ ਜੀ।
ਹਾਂ, ਹਾਂਜੀ।
ਆਹ ਨਸਲ ਆ ਜੀ।
ਜਿਹੜੀ ਝੋਟੀ ਵੀਰ ਦੇਣ ਲੈਣ ਮੁੱਲ ਹੋਊਗਾ, ਮੁੱਲ ਜੋ ਮਰਜ਼ੀ ਝੋਟੀ ਦਾ ਕਰੀਏ, ਜਿਹੜਾ ਦੇਣ ਲੈਣ ਮੁੱਲ ਹੋਊਗਾ ਹਾਂ ਤੇ ਨਾ ਛਿਆਸੀ ਹਜ਼ਾਰ ਦੀ,
ਹਾਂਜੀ। ਹਾਂਜੀ। ਛਿਆਸੀ ਹਜ਼ਾਰ ਦੀ
ਯਾਰ ਛੋਟ।
ਛਿਆਸੀ ਹਜ਼ਾਰ ਹਾਂ ਨਾ, ਪਚਾਸੀ ਹਜ਼ਾਰ ਝੋਟੀ ਦੇਣ ਲੈਣ ਮੁੱਲ
ਯਾਰ, ਪਚਾਸੀ ਹਜ਼ਾਰ ਦੀ ਛੋੜ। ਥਾਂ ਥਾਂ ਦੀ ਕੁਆਲਿਟੀ ਕਰੋ ਚੈੱਕ ਤੇ ਬਹੁਤ ਵਧੀਆ ਝੋਟੀ ਬਾਈ ਕੋਲ ਤੇ ਹਾਂ ਨਾ ਹੀ ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗਾ ਵੱਡੀ ਬ੍ਰਾਂਡ ਝੋਟੀ ਤੇ ਪੂਰਾ ਲੇਵਾ ਲਵਾ ਤਕੜਾ।
ਬ੍ਰਾਂਡ ਝੋਟੀ ਪਚਾਸੀ ਹਜ਼ਾਰ ਦੇਣ ਲੈਣ ਹੋਊਗਾ ਵੀ ਝੋਟੀ ਦੀ ਗੱਲ।
ਦੇਖੋ ਬੈਗ ਵਿਖਾਉਨੇ ਆ ਵਧੀਆ ਤੇ ਪਚਾਸੀ ਹਜ਼ਾਰ ਦੀ ਹਾਂ ਕੱਟੀ ਮਗਰ। ਠੀਕ,
ਇਹ ਗਾੜੀ ਆ ਗਈ ਵੀਰ ਬਰਫ ਸਾਈ ਵਾਲ ਵੈੜ ਠੰਡੀ ਤੇਰੀ, ਬੋਲੋ ਠੰਡੀ ਤੇਰੀ ਵੈੜ ਬਰਫ ਵਰਗੀ
ਬਰਫ ਜੀ। ਠੀਕ ਹੈ ਬਾਈ ਜੀ।
ਇਹ ਵੀ ਜੀ ਦਵਾਂ ਤਿੰਨਾਂ ਬੰਦਿਆਂ ਨੇ ਮੰਗ ਕੀਤੀ ਆ,
ਸਾਰੀ,
ਹਾਂਜੀ,
ਪਰ ਮਿਲਣੀ ਇੱਕੋ ਵੀਰ ਨੂੰ ਆ। ਚਲੋ ਕਿਹੜਾ ਲੈ ਗਿਆ ਤੇ ਵੇਖੋ ਕੀ ਗੱਲ ਹੈ।
ਪਰ ਵੱਡੀ ਵੈੜ।
ਹਾਂਜੀ,
ਠੀਕ ਜੀ।
ਧਿਆਨ ਨਾਲ ਤਿਲਕੇ ਨਾ, ਤਿਲਕੇ ਨਾ, ਧਿਆਨ ਨਾਲ ਹੌਲੀ ਲਿਆ ਵੀ।
ਐ ਤਾਂ ਦੂਜਾ ਸੂਆ ਜੇ, ਪਹਿਲੇ ਸੂਏ ਇਹਨੇ ਵੀਹ ਕਿਲੋ ਦੁੱਧ ਨਾਪਿਆ ਜੀ।
ਵੀਹ ਕਿਲੋ ਨਾਪਿਆ, ਵੱਡੀ ਵੱਛੀ ਆ, ਵੱਛੀ ਵੱਡੀ ਬਾਈ ਜੀ।
ਹਾਂਜੀ, ਹਾਂ,
ਪੂਰੀ ਫੁੱਲ ਵੱਡੀ ਆ ਤੇ ਠੰਡੀ ਪੂਰੀ ਆ।
ਠੀਕ ਜੀ, ਠੰਡੀ ਹੈ।
ਉਹਨਾਂ ਨਿੱਕੇ ਨਿੱਕੇ ਬੱਚੇ ਬਹਿ ਕੇ ਥੱਲੇ, ਉਹਨਾਂ ਵੀਡੀਓ ਬਣਾਈ ਵੀ ਥੱਲੇ ਬਹਿ ਕੇ ਚੋਂਦੇ ਸੀ।
ਹਾਂ ਹਾਂ ਠੀਕ ਜੀ।
ਹਾਂਜੀ,
ਪੁਰਾਣੀ ਵੀਡੀਓ ਬਣਾ ਕੇ ਰੱਖੀ ਸੀ ਉਹਨਾਂ ਨੇ।
ਆਹ ਰੱਖੀ ਉਹਨਾਂ ਨੇ, ਉਹਦਾ ਵਿਖਾਓ।
ਆ ਵੇਖੋ
ਠੀਕ ਹੈ ਬਾਈ ਜੀ।
ਗਾਈ ਸ਼ਾਹੀ ਵਾਲਾ ਜਿਹੜੀ ਥੱਲੇ ਸਾਨੂੰ ਹੱਥ ਲਾਉਂਦਾ ਪੂਛ ਨਾ ਚੁੱਕੇ, ਉਹ ਗਾਈ ਲੈਣ ਦਾ ਨਹੀਂ ਫਾਇਦਾ।
ਠੀਕ,
ਇੰਨੀ ਠੰਡੀ,
ਠੰਡੀ। ਇੱਧਰ ਦੇਖੋ ਬਾਈ ਜੀ ਮਾਣੇ।
ਫੁੱਲ ਠੰਡੀ ਆ ਪੂਰੀ,
ਉਹਨਾਂ ਨਿਆਣੇ ਵੀ ਜੀ ਥੱਲੇ ਬੜੇ ਰਹਿੰਦੇ।
ਇੰਨੀ ਜ਼ਿਆਦਾ ਠੰਡੀ ਆ। ਵਾਏ ਮੀਂਹ ਪੈਣ ਦਿਆ ਨਹੀਂ ਤੇ ਗਾਈਆਂ ਮੀਂਹ 'ਚ ਖਲੋਂਦੀਆਂ ਨਹੀਂ ਆ।
ਸਹੀ ਗੱਲ, ਸਹੀ ਗੱਲ ਜੀ, ਸਹੀ ਗੱਲ ਜੀ।
ਪੂਰੀ ਠੰਡੀ ਹੈ ਗਾਈ ਬਰਫ ਵਰਗੀ, ਇੰਨੀ ਜ਼ਿਆਦਾ ਕੁਆਲਿਟੀ ਵਾਲੀ।
ਪੂਰੀ ਪੂਰੀ ਚੁੱਕਦੀ, ਠੰਡੀ ਸੀਲ।
ਹਾਂਜੀ, ਇਹ ਵੈੜ ਇਹ ਥੋੜਾ ਸ਼ਾਹੀ ਵਾਲ ਗਾਂ ਹੋਵੇ, ਦੰਦ ਮਾਰੇ ਮਾਰੇ ਛੱਡ ਤੇ ਬੱਤੀ ਦੇ ਬੱਤੀ ਦੰਦ ਬਾਹਰ, ਪਰ ਗਾਈ ਅਸਲੀ ਆਹ ਜੋ ਮਰਜ਼ੀ ਕਰੀ ਕੁਆਲਿਟੀ ਆ।
ਚਲੋ ਜੀ, ਸਹੀ ਸਹੀ ਗੱਲ ਜੀ। ਠੀਕ ਆ ਬਾਈ, ਕੁਆਲਿਟੀ ਆ ਤੇ।
ਇਹ ਵੀਰ ਪੂਰਾ ਚੱਡਾ ਭਰਨਾ, ਪੰਜੀ ਤਰੀਕ ਨੂੰ ਦਿਨ ਪੂਰੇ ਆ ਇਹਦੇ, ਪੰਜੀ ਤਰੀਕ ਨੂੰ ਦਿਨ ਪੂਰੇ, ਪੂਰਾ ਚੱਡਾ ਭਰਨਾ।
ਅੱਛਾ, ਪੰਜੀ ਤਰੀਕ ਨੂੰ।
ਵੀਹ ਕਿਲੋ ਦੁੱਧ ਪਹਿਲੇ ਸੂਏ ਨਾਪਿਆ, ਦੂਜਾ ਸੂਆ ਵੈੜ ਦਾ,
ਠੀਕ ਜੀ, ਠੀਕ ਜੀ। ਤਾਂ ਤੋਰੋ ਬਾਈ ਜੀ।
ਵੱਡੀ ਵੈੜ ਆ।
ਠੀਕ ਜੀ,
ਦੋਹਰਾ ਥਣ ਲੱਗਾ ਆ, ਜਿਹੜਾ ਲਫਾਫਾ ਜਿਹਾ ਵੱਡਾ ਸਾਰਾ ਭਰ ਦੇਣਾ ਮਗਰੋਂ।
ਠੀਕ ਹੈ ਜੀ। ਵੱਡੀ ਬ੍ਰਾਂਡ ਸ਼ਾਹੀ ਵਾਲਾ ਜਾ ਗਈ ਆ ਬਾਈਆਂ ਕੋਲ। ਤੇ ਮੁੱਲ ਪੁੱਛੋ ਬਾਈ ਜੀ, ਕੀ ਮੁੱਲ ਫਿਰ ਇਹਦਾ?
ਮੁੱਲ ਵੀ ਜੀ ਬਿਲਕੁਲ ਜਾਇਜ਼ ਕਰਾਂਗੇ, ਦੇਣ ਲੈਣ ਮੁੱਲ ਕਰਾਂਗੇ ਵੈੜ ਦਾ, ਪਰ ਵੈੜ ਅਸਲ ਚੀਜ਼ ਆ ਕੁਆਲਿਟੀ ਵਾਲੀ।
ਹਾਂਜੀ ਹਾਂਜੀ, ਠੀਕ ਹੈ ਜੀ।
ਮੁੱਲ ਹੋਊਗਾ ਤਾਂ ਦੇਣ ਲੈਣ ਜਿੰਨੇ ਦੀ ਵੈੜ ਦੇ ਦੇਣੀ। ਠੰਡੀ ਇੰਨੀ ਆ ਭਾਵੇਂ ਪਰਲੇ ਬੰਨੇ ਦੀ ਬਈ ਜਾਵੇ ਬੰਦਾ।
ਹਾਂ, ਠੀਕ
ਬਾਬਾ ਜੀ ਦਰਵਾਜ਼ਾ ਹੱਥ ਲਾਓ।
ਬਹੁਤ ਚੰਗੀ ਹੈ ਜੀ, ਜੋ ਵੀ ਸਿਫਤ ਕਰਦੀ ਉਹਨੀ ਥੋੜੀ ਹੈ,
ਆ ਵੇ
ਠੀਕ ਜੀ,
ਜਿੰਨਾ ਮਰਜ਼ੀ ਲੱਤਾਂ ਥੱਲੇ ਰੱਖੋ, ਜੋ ਮਰਜ਼ੀ ਕਰੀ ਜਾਓ, ਤੁਹਾਡੇ ਕਰਮਾਂ ਵਾਲੀ ਹੈ।
ਇਹ ਨੀ ਉਹ ਲੱਤ ਮਾਰਨ ਵਾਲੀ ਨਹੀਂ ਆ, ਭਾਵੇਂ ਘੰਟਾ ਥੱਲੇ ਬੈਠਾ ਰਹਿ,
ਠੀਕ ਠੀਕ।
ਹਾਂ,
ਇੰਨੀ ਠੰਡੀ।
ਠੰਡੀ ਸੀ।
ਕਈ ਬੰਦੇ ਵੀ ਜੀ ਕਹਿੰਦੇ ਆਪਣੇ ਡੰਗਰ ਦੀ ਸਿਫਤ ਬੜੀ ਕਰਦੇ ਆ, ਪਰ
ਪੂਛ ਪਾਛ ਪੁੱਛੋ। ਹਾਂ,
ਸਿਫਤ ਹੁਣ ਆ
ਵੇਖੋ ਤੁਹਾਡੇ ਸਾਹਮਣੇ ਠੰਡੀ ਧੀਰੀ ਆ, ਸਿਫਤੀ ਵਾਲੀ ਕਰਨੀ ਆ।
ਫੇਰ ਫੇਰ ਸਿਫਤ ਹੁੰਦੀ ਆ, ਕਈ ਡੰਗਰ ਹੋਵੇ ਭਾਵੇਂ ਦਸ
ਸਹੀ ਗੱਲ, ਸਹੀ ਗੱਲ ਬਾਈ ਜੀ, ਸਹੀ ਸਹੀ।
ਡੰਗਰ ਹੋਵੇ ਫੇਰ ਹੀ ਸਿਫਤ ਹੁੰਦੀ ਆ, ਉਦਾਂ ਕੋਈ
ਹਾਂ
ਭਾਵੇਂ ਥੱਲੇ ਲੰਘ ਜਾ।
ਥੋੜਾ ਡੰਗਰ ਦੀ ਸਿਫਤ ਕਰੀ ਜਾਂਦਾ
ਹਾਂ, ਸਹੀ ਗੱਲ, ਸਹੀ ਗੱਲ।
ਹਾਂ, ਮੋਰ ਗਿੱਟਿਆਂ ਤੱਕ ਗੋਹਾ ਲਾਇਆ, ਚਵਾਰੀ ਕੀ ਕਰਮਾਂ ਵਾਲੀ ਆ, ਗੱਲ ਹੀ ਕੋਈ ਵੇ।
ਠੀਕ, ਸਹੀ ਗੱਲ ਜੀ, ਸਹੀ ਗੱਲ।
ਇੰਨੀ ਇੰਨਾ ਠੰਡਾ ਡੰਗਰ ਵੀ ਨਹੀਂ ਲੱਭਦਾ।
ਤੇ ਸਾਹੀਵਾਲ ਡੰਗਰ ਲਾਗੇ ਨਹੀਂ ਆਉਣ ਦਿੰਦਾ ਪਹਿਲੀ।
ਹਾਂ, ਨਹੀਂ ਆਉਂਦਾ, ਨਹੀਂ ਆਉਂਦਾ।
ਇਹ ਸੌ ਚੋਂ ਸੌ ਪਰਸੈਂਟ ਠੰਡੀ ਆ।
ਸਹੀ ਗੱਲ ਬਾਈ ਜੀ।
ਮੈਂ ਸਮੇਂ ਇਹਨੇ ਸਾਈਆਂ ਗਾਂ ਲੈ ਲਈ ਵੀ ਜੀ, ਉਹਨੇ ਲੱਤ ਮਾਰੀ ਪਹੁੰਚੇ ਕਰ ਬਾਹਰ ਨਿਕਲਾ।
ਹਾਂਜੀ। <laughs> ਠੀਕ।
ਇਹ ਪਰ ਇਹ ਵੇਖੋ ਕੀ ਚੀਜ਼ ਆ।
ਇਹ ਪੂਰੀ ਕੱਦ ਕਾਠ ਹੀ ਪੂਰਾ ਜਵਾਨ ਆ।
ਪੂਰੀ ਵੱਡੀ ਕੱਦ ਵਾਲੀ ਵੈੜ ਆ ਤੇ ਠੰਡੀ।
ਹਾਂ, ਠੀਕ ਜੀ।
ਇਹ ਵੀਰ ਨਾਲ ਗਿਰ ਚ ਗਾਂ ਵੀਰ, ਇਹ ਦਿੰਦੀ ਵੀ ਵੱਛੀਆਂ ਆ, ਪਿਓਰ ਗਿਰ ਦਾ ਟੀਕਾ ਲੱਗਾ ਇਹਨੂੰ, ਪਿਓਰ ਗਿਰ ਦਾ ਟੀਕਾ ਲੱਗਾ ਗਾਂ
ਹਾਂਜੀ, ਠੀਕ ਜੀ,
ਆ ਆ ਵੀ
ਠੀਕ ਜੀ।
ਆ।
ਨਿਸ਼ਾਨੀ ਆ, ਥੱਲੇ ਧੁੰਨ ਵੀ ਨਿਸ਼ਾਨੀ ਆ।
ਆ ਨਿਸ਼ਾਨੀ ਆ ਜੀ।
ਆ ਆ ਅਸਲ
ਸਾਰੀਆਂ ਨਿਸ਼ਾਨੀਆਂ ਪੂਰੀਆਂ ਦੇ ਵਿੱਚ। ਇਹ ਨਹੀਂ ਕਹਿ ਵੀ ਆ ਇਹ ਵਿੱਚ ਇਹ ਨਿਸ਼ਾਨੀ ਨਹੀਂ ਹੈਗੀ।
ਸਾਹੀਵਾਲ ਦੇ ਵਿੱਚ ਮੈਨੂੰ ਕੋਈ ਬਾਹਰ ਨਹੀਂ ਕੱਢ ਸਕਦਾ,
ਹਾਂ, ਠੀਕ ਜੀ।
ਆਹੋ,
ਇੰਨੀ ਠੰਡੀ ਧੀਰੀ ਆ। ਤੇ ਮੁੱਲ ਵੀਰ ਦੇਣ ਲੈਣ ਹੋਣਾ ਆ ਜੈਸ ਨੋ ਹੀ ਮੁੱਲ ਭਾਵੇਂ ਜੋ ਮਰਜ਼ੀ ਕਰੀਏ, ਪਚਵੰਜਾ ਹਜ਼ਾਰ ਦੀ ਵੈੜ ਦੇਣੀ ਆ, ਹਾਂ ਦੇਣੀ ਆ।
ਹਾਂਜੀ ਹਾਂਜੀ। ਪਚਵੰਜਾ ਹਜ਼ਾਰ ਦੀ ਹਾਂ ਨਾ ਬਾਬਾ ਜੀ, ਸੋ ਜੀ ਬੋਲੋ ਯਾਰ।
ਉਹਨੇ ਕਹਿ ਹੀ ਉਹਨਾਂ ਨੇ ਦਿੱਤਾ ਉਹ ਨੇ ਕਰਤਾ ਜੀ।
ਪੰਜ ਸੌ ਛੱਡ ਦਾਂ।
ਪੰਜ ਸੌ ਪੰਜ ਸੌ ਬਾਈ ਦਾ ਛੱਡ ਦਾਂਗੇ। ਚਲੋ ਠੀਕ ਜੀ।
ਚਲੋ ਠੀਕ ਹੈ, ਜਾਇਜ਼ ਕੀਤਾ।
ਜਾਇਜ਼ ਮੁੱਲ ਕਹਿਣਾ ਵੀਰ, ਵੈੜ ਵੱਡੀ ਆ।
ਜੈ ਜੀ ਮੁੱਲ ਕੀਤਾ ਬਾਈਆਂ ਨੇ। ਵੱਡੀ ਵਹਿੜ ਆ, ਮਈਆਂ ਜਿਹੜਾ ਕੱਦ ਆ ਪੂਰਾ, ਝੋਟੀਆਂ ਝੋਟੀਆਂ ਜਿਹੜਾ ਕੱਦ ਆ।
ਹਾਂਜੀ, ਮਈਆਂ ਜਿਹੜਾ ਤੇ ਠੰਡੀ ਧੀਰੀ ਵੈੜ ਆ, ਪੂਰੀ ਕੁਆਲਿਟੀ ਵਾਲੀ।
ਠੰਡੀ ਦੇ ਬਹੁਤ ਸੋਹਣੀ ਤੇ ਕੁਆਲਿਟੀ ਵਾਲੀ। ਠੀਕ ਹੈ ਬਾਈ ਜੀ। ਪਚਵੰਜਾ ਹਜ਼ਾਰ ਦੇ ਵਿੱਚੋਂ ਪੰਜ ਸੌ ਤੇ ਚਾਰ ਹੀ ਪਸ਼ੂ ਬਾਈ ਕੋਲ ਵਧੀਆ ਬ੍ਰਾਂਡ ਦਾ ਝੋਟੀਆਂ, ਜਿੰਨੀ ਸਿਫਤ ਕਰੋ ਉਨੀ ਥੋੜੀ।
ਤੇ ਬਾਕੀ ਜਾਨਵਰ ਆਪਣੇ ਕੋਲ ਬਹੁਤ ਟੌਪ ਦੇ ਆ।
ਠੀਕ ਨਾ?
ਇਹ ਝੋਟੀਆਂ ਨਾ ਵੀਰ ਸਿਰਫ ਉਹਨਾਂ ਨੇ ਆਪਣੀ ਇੱਕ ਮਜਬੂਰੀ ਬਣ ਗਈ ਫੇਰ ਮਾਲ ਵੇਚਿਆ, ਨਹੀਂ ਤੇ ਖੁੱਲੇ ਰੁਪਈਏ ਲਾ ਕੇ ਬੰਦਿਆਂ ਮਾਲ ਲਿਆਂਦਾ, ਝੋਟੀਆਂ ਲਈਆਂ ਸੀ।
ਠੀਕ ਠੀਕ ਜੀ।
ਕੋਈ ਉਹੋ ਜਿਹੀ ਗੱਲ ਨਹੀਂ ਹੈ, ਚੰਗੀਆਂ ਕੁਆਲਿਟੀ ਵਾਲੀਆਂ ਝੋਟੀਆਂ ਵੱਡੀਆਂ।
ਹਾਂਜੀ, ਵੱਡੀਆਂ ਝੋਟੀਆਂ।
ਆਹ ਮਈ ਦੇ ਵੀਰ ਨਸਲ ਆ ਨਾ ਪੂਰੀ।
ਠੀਕ ਹੈ ਬਾਈ ਜੀ। ਨਸਲ ਪੂਰੀ ਤਗੜੀ ਆ ਤੇ। ਸਹੀ ਗੱਲ ਜੀ, ਸਹੀ ਗੱਲ, ਸਹੀ ਗੱਲ ਬਾਈ ਜੀ।
ਆਹ ਪੂਛੀ ਵੇ ਵੀਰ ਕਿੱਡੀ ਲੰਮੀ ਆ, ਪੂਰਾ ਮਈ ਦੀ ਪੂਰੀ ਬਰੀਡ ਆ ਮੈਂ ਦੇ ਉੱਤੇ।
ਬਰੀਡ ਦੇ ਵਿੱਚ ਆ ਪੂਰੀ ਤਗੜੀ ਮੈਂ ਆ, ਬੜੀ ਸੋਹਣੀ, ਪੂਰੀ ਕਮਾਲ ਆ ਤੇ।
ਹਾਂਜੀ ਹਾਂਜੀ। ਬਾਕੀ ਬਾਕੀ ਵੀਰ ਲਾਈਕ ਕਮੈਂਟ ਸ਼ੇਅਰ ਜਿਹੜੇ ਵੀਰ ਭਰਾ ਕਰਦੇ ਸਾਡੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂ, ਧੰਨਵਾਦ ਕਰਦੇ ਹਾਂ।
ਜਿਹੜੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਜੁੜਦੇ ਆ, ਸਾਰਿਆਂ ਦਾ ਦਿਲੋਂ ਹੀ ਧੰਨਵਾਦ ਕਰਦੇ ਆ।
ਸਹੀ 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 ਗੱਲ, ਸਹੀ ਗੱਲ ਜੀ।
ਵੱਧ ਤੋਂ ਵੱਧ ਚੈਨਲ ਨੂੰ ਪਿਆਰ, ਆਪਣਾ ਕੀਮਤੀ ਸਮਾਂ ਕੱਢ ਕੇ ਵੱਧ ਤੋਂ ਵੱਧ ਪਿਆਰ ਦਿਓ।
ਹਾਂ
ਬਾਕੀ ਵੀਰ ਜੀ ਡੰਗਰ ਆ, ਚਲੋ ਮਾਵਾਂ ਭੈਣਾਂ ਸਾਰੇ ਚੈਨਲ ਵੇਂਹਦੇ ਆ, ਕਮੈਂਟ ਚੈੱਕ ਕਰਦੇ ਆ।
ਹਾਂ ਹਾਂ,
ਤੇ ਇੱਕ ਵੀਰ ਨੇ ਭਾਵੇਂ ਡੰਗਰਾਂ ਬਾਰੇ ਥੋੜਾ ਗਲਤ ਬੋਲਿਆ, ਕਹਿੰਦਾ ਇਹ ਕੈਮਰਾ ਕੀ ਇੱਕੋ ਚੀਜ਼ ਤੇ ਮਾਰੀ ਜਾਂਦੇ ਆ। ਉਹਨੂੰ ਥੋੜ੍ਹਾ ਜਿਹਾ ਵੀਰ ਨੂੰ ਮੈਂ ਗੱਲ ਕਹਿਣਾ ਵੀ ਥੋੜ੍ਹਾ ਜਿਹਾ ਸਮਝ ਕੇ, ਹਰ ਇੱਕ ਭੈਣ ਭਰਾ, ਮਾਂ ਭੈਣ ਹਰ ਇੱਕ ਦੀ ਵਹਿੰਦੀ ਆ, ਥੋੜਾ ਗਲਤ ਗਲਤ ਕਮੈਂਟ ਤੋਂ ਥੋੜਾ ਹਿਸਾਬ ਨਾਲ ਰਹਿ।
ਸਹੀ। ਆ ਵੀਡੀਓ ਵੇਂਦੀ ਆ।
ਜਿਹੜੀ ਗੱਲ ਭਾਵੇਂ ਮਾਰਿਆ ਤੂੰ ਮਾਲ ਤੇ ਹੀ ਆ, ਤੇ ਜਿਹੜਾ ਹਿਸਾਬ ਜਾਇਜ਼ ਰਹਿ।
ਹਾਂ, ਉਹਨਾਂ ਨੂੰ ਪਤਾ ਤੂੰ ਮਾਰਿਆ ਕੌਣ ਆ, ਸਾਨੂੰ ਸਭ ਕੁ ਪਤਾ ਆ। ਚੱਲ ਕੋਈ ਨਹੀਂ।
ਵੀ ਇੱਕ ਗੱਲ ਹੋ ਰਿਹਾ, ਸਾਨੂੰ ਬਹੁਤ ਲੋਕੀ ਵਧਾਈਆਂ ਦਿੰਦੇ ਆ ਵੀ ਤੂੰ ਟੀਮ ਆਪਣੀ ਤਿਆਰ ਕੀਤੀ ਆ, ਬਹੁਤ ਖੁਸ਼ੀ ਵਾਲੀ ਗੱਲ ਆ ਵੀ ਅੱਜ ਕੱਲ੍ਹ ਮੁੰਡੇ ਵੇਖੋ ਬਹੁਤ ਗਲਤ ਕੰਮ ਪਏ ਆ, ਤੇ ਜੇ ਨਿਆਣੇ ਲੱਗੇ ਆ ਆਪਣੀ ਰੋਟੀ ਕਮਾਉਂਦੇ ਤੇ ਵੇਖ ਕੇ ਖੁਸ਼ ਹੋਣਾ ਚਾਹੀਦਾ।
ਸਹੀ ਗੱਲ, ਰੋਟੀ ਲੱਗੀ ਆ। ਸਹੀ ਗੱਲ ਜੀ, ਸਹੀ ਗੱਲ, ਜੋ ਹਾਲ ਹੈ ਪੰਜਾਬ ਦਾ, ਸਹੀ ਗੱਲ ਜੀ।
ਦੇਣਾ ਪਰਮਾਤਮਾ ਨੇ ਆ।
ਹਾਂ,
ਬਾਕੀ ਵੀਰ ਜੀ ਬਿਲਕੁਲ ਜਾਇਜ਼ ਭਾਅ ਨਾਲ ਮਾਲ ਵਿਕਦਾ ਫੇਰ ਹੀ ਆ, ਇਹ ਕੋਈ ਨਿੱਕੀ ਜਿਹੀ ਗੱਲ ਨਹੀਂ ਆ।
ਠੀਕ ਜੀ। ਹਾਂ, ਹਾਂਜੀ,
ਇੱਕ ਦਿਨ ਦੇ ਵਿੱਚ ਪੰਜ ਛੇ ਲੱਖ ਦਾ ਮਾਲ ਲਿਆਈਏ ਤੇ ਅਗਲੇ ਦਿਨ ਵੇਚਣਾ ਕੋਈ ਨਿੱਕੀ ਜਿਹੀ ਗੱਲ ਨਹੀਂ ਆ।
ਸਹੀ ਗੱਲ ਬਾਈ, ਬਿਲਕੁਲ ਸਹੀ ਗੱਲ ਆ ਨਾ।
ਜੇ ਪਰਖਣਾ ਭਾਅ ਨਾਲ ਲਿਆਉਂਦੇ ਆ ਤੇ ਪਾਣੀ ਰੇੜ ਨੂੰ ਜਾਂਦਾ ਤੇ ਫੇਰ ਹੀ ਵਿਕਣ ਡਿਆ।
ਵਾਹਿਗੁਰੂ ਦੀ ਕਿਰਪਾ ਮਾਲਕ ਦੀ। ਸਹੀ ਗੱਲ, ਮਾਲਕ ਦੀ ਕਿਰਪਾ ਆ।
ਜੇ ਮਾਲ ਚੰਗਾ ਨਹੀਂ ਫੇਰ ਹੀ ਲੋਕੀ ਲੈਂਦੇ ਆ।
ਹਾਂਜੀ, ਚੰਗਾ ਸਾਫ ਸੁਥਰਾ ਵੀਰ,
ਸਹੀ ਗੱਲ, ਸਹੀ ਗੱਲ, ਵਾਹਿਗੁਰੂ ਮਿਹਰ।
ਹਾਂ,
ਇਹ ਨਹੀਂ ਕਿਸੇ ਦੇ ਘਰ ਜਾ ਕੇ ਕੀੜੇ ਪਾਈਏ। ਜੇ ਮੈਂ ਚੰਗੀ ਆ ਤੇ ਫਿਰ ਰੁਪਈਏ ਲਾਉਂਦੇ ਫੇਰ ਹੀ ਬੂਹਾ ਖੁੱਲ ਖੋਲਦੇ ਆ,
ਸਹੀ ਸਹੀ ਗੱਲ, ਸਹੀ
ਬਦੋ
ਫੇਰ ਹੀ ਸਾਨੂੰ ਵਾੜਦੇ।
ਗੱਲ, ਬਿਲਕੁਲ ਸਹੀ ਗੱਲ ਬਾਬਾ ਜੀ।
ਬਦੀ ਖਿੱਚੇ ਘਰ ਤੇ ਬੰਨ ਨਹੀਂ ਦੇਣੀਆਂ।
ਬਾਕੀ ਗਾੜੀ ਡੰਗਰ ਹੋਵੇ।
ਹਾਂ, ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ। ਤੇ ਬਾਕੀ ਨਾਮ ਮੈਂ ਮਾਣਾ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂ, ਠੀਕ ਆ,
ਫੋਨ ਨੰਬਰ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ।
ਠੀਕ ਜੀ। ਹੋਰ ਸਤਿ ਸ਼੍ਰੀ ਅਕਾਲ ਬਾਈ ਜੀ।